Bhagwant Mann ਜਿੱਥੇ ਹੋਣ ਉੱਥੇ ਕੋਈ ਬਲੰਡਰ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਇਸ ਵਾਰ ਵੀ ਉਹ moga ਦੇ ਪਿੰਡ ਵਰੇ 'ਚ ਸਰਕਾਰੀ ਸਕੂਲ 'ਚ ਵਿਜ਼ਿਟ ਕਰਨ ਗਏ ਸਨ, ਜਿੱਥੇ ਉਹਨਾਂ ਨੇ ਚੁਣਾਵੀ ਰੈਲੀ ਨੂੰ ਸੰਬੋਧਿਤ ਕਰ ਆਪਣੇ ਲਈ ਮੁਸੀਬਤ ਸਹੇੜ ਲਈ। ਉਹਨਾਂ ਨੇ ਚੋਣ ਜ਼ਾਬਤੇ ਦੀ ਉਲੰਘਣਾ ਕਰਦੇ ਹੋਏ ਪਾਰਟੀ ਦੇ ਲਈ ਖੂਬ ਪ੍ਰਚਾਰ ਕੀਤਾ। ਹਾਲਾਂਕਿ ਜਦੋਂ ਭਗਵੰਤ ਮਾਨ ਤੋਂ ਮੀਡੀਆ ਨੇ ਇਸ ਸੰਬੰਧੀ ਸਵਾਲ ਪੁੱਛੇ ਤਾਂ ਉਹਨਾਂ ਨੇ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਇਹ ਆਯੋਜਕਾਂ ਦਾ ਜ਼ਿੰਮਾ ਹੈ।
ਨਹੀਂ, ਇਹਦੇ ਵਿੱਚ ਮੈਂ ਮੈਨੂੰ ਨਹੀਂ ਇਸ ਬਾਰੇ ਤਾਂ ਪ੍ਰਬੰਧਕਾਂ ਨੂੰ ਪਤਾ, ਪਰ ਗੱਲ ਇਹ ਹੈ ਕਿ ਕੱਲ ਰੱਖਿਆ ਪ੍ਰੋਗਰਾਮ, ਇਹ ਪਹਿਲਾਂ ਤੋਂ ਰੱਖੇ ਹੋਏ ਨੇ। ਚੁਣਾਵ ਜਿਹੜਾ ਆਚਾਰ ਸੰਹਿਤਾ ਉਹ ਕੱਲ ਸ਼ਾਮ ਲੱਗੀ ਹੈ। ਸੋ ਇਸ ਤਰ੍ਹਾਂ ਦੀ ਕੋਈ ਐਸੀ ਗੱਲ ਨਹੀਂ, ਕੋਈ ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ।
तो आपको लग नहीं रहा था कि जो आपका ये पॉइंट है, ये चेंज होना चाहिए था?
ਸਰ, ਮੈਂ ਤਾਂ ਮੈਨੂੰ ਤਾਂ ਪਤਾ ਨਹੀਂ, ਪ੍ਰਬੰਧਕਾਂ ਨੇ ਰੱਖਿਆ, ਮੈਨੂੰ ਤਾਂ ਜਿੱਥੇ ਵੀ ਲੈ ਜਾਣਗੇ ਆਪਾਂ ਗੱਲ ਕਰ ਲਾਂਗੇ।
ਹਾਲਾਂਕਿ ਭਗਵੰਤ ਮਾਨ ਨੂੰ ਇਸ ਤਰ੍ਹਾਂ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਲਈ ਨੋਟਿਸ ਜਾਰੀ ਕੀਤਾ ਜਾ ਚੁੱਕਿਆ ਹੈ। ਡੀਸੀ ਸੰਦੀਪ ਹੰਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਲਈ ਨੋਟਿਸ ਆਮ ਆਦਮੀ ਪਾਰਟੀ ਨੂੰ ਭੇਜਿਆ ਗਿਆ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਦਸ ਤਰੀਕ ਨੂੰ ਇਲੈਕਸ਼ਨ ਅਨਾਉਂਸ ਕਰ ਦਿੱਤਾ ਗਿਆ ਹੈਗਾ ਤੇ ਉਹਦੇ ਇਲੈਕਸ਼ਨ ਅਨਾਉਂਸ ਕਰਨ ਦੇ ਨਾਲ ਹੀ ਚੋਣ ਜਾਬਤਾ ਜਿਹੜਾ ਹੈਗਾ, ਮਾਡਲ Code of Conduct, ਉਹ ਲਾਗੂ ਹੋ ਚੁੱਕਿਆ ਹੈਗਾ। ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਜੇਕਰ ਕੋਈ ਫੰਕਸ਼ਨ ਕੀਤਾ ਜਾਣਾ ਹੈਗਾ ਤਾਂ ਉਹਦੀ ਸਾਨੂੰ ਉਹਨਾਂ ਨੇ ਇਨਫੋਰਮ ਕਰਨਾ ਹੈ, ਉਹਦੀ ਪਰਮਿਸ਼ਨ ਲੈਣੀ ਹੈ। ਔਰ ਚੋਣ ਜਾਬਤਾ ਲੱਗਣ ਤੋਂ ਬਾਅਦ ਕੋਈ ਵੀ ਜਿਹੜੀ ਪਬਲਿਕ ਪਲੇਸ ਹੈ, ਕੋਈ ਪਬਲਿਕ ਇੰਸਟੀਟਿਊਸ਼ਨ ਹੈ, ਉੱਥੇ ਜਿਹੜਾ ਹੈ ਕਿਸੇ ਵੀ ਕਿਸਮ ਦੀ ਕੈਂਪੇਨਿੰਗ, ਕਿਸੇ ਵੀ ਕਿਸਮ ਦੀ ਇਲੈਕਸ਼ਨਰਿੰਗ ਕਰਨ ਤੇ ਪੂਰਨ ਤੌਰ ਤੇ ਪਾਬੰਦੀ ਹੈ। ਸਾਡੇ ਨੋਟਿਸ ਵਿੱਚ ਇਹ ਵੀ ਆਇਆ ਹੈਗਾ ਕਿ ਕਿਸੇ ਇੱਕ ਪਾਰਟੀ ਵੱਲੋਂ ਜਿਹੜਾ ਹੈ ਇਹ ਇੱਥੇ ਇੱਕ ਸਮਾਗਮ ਕੀਤਾ ਗਿਆ ਹੈਗਾ ਪਬਲਿਕ ਪਲੇਸ ਦੇ ਉੱਤੇ ਇੱਕ ਇੰਸਟੀਟਿਊਸ਼ਨ ਦੇ ਵਿੱਚ, ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਉਹ ਨੋਟਿਸ ਜਿਹੜਾ ਹੈ ਉਹ ਉਹ ਕੱਢ ਦਿੱਤਾ ਹੈਗਾ।
ਸਰ, ਉਹ ਕੀ ਪ੍ਰੋਗਰਾਮ ਸੀ, ਕਿਹੜੀ ਪਾਰਟੀ ਵੱਲੋਂ ਕੀਤਾ ਗਿਆ?
ਉਹ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀਗਾ ਜੀ, ਤੇ ਇੱਥੇ ਵਰੇ ਪਿੰਡ ਹੈ, ਉੱਥੇ ਉਹਨਾਂ ਨੇ ਸਕੂਲ ਵਿੱਚ ਇਹ ਫੰਕਸ਼ਨ ਕੀਤਾ ਸੀਗਾ ਤੇ ਢੁੱਡੀਕੇ ਵਿਖੇ ਉਹਨਾਂ ਨੇ ਜੋ ਸਾਨੂੰ ਪਤਾ ਲੱਗਾ ਹੈ ਉਹ ਪੰਚਾਇਤ ਘਰ ਵਿੱਚ ਜਿਹੜਾ ਉਹ ਫੰਕਸ਼ਨ ਕੀਤਾ ਹੈਗਾ। ਵਰੇ ਵਾਸਤੇ ਉਹਨਾਂ ਨੂੰ ਨੋਟਿਸ ਕੱਢ ਦਿੱਤਾ ਗਿਆ ਹੈਗਾ, ਢੁੱਡੀਕੇ ਵਾਸਤੇ ਜਿਹੜਾ ਹੈਗਾ ਉਹ ਕੰਸਰਨਡ ਜਿਹੜੇ ਏ ਆਰ ਓ ਹੈ ਉਹਨਾਂ ਨੂੰ ਨੋਟਿਸ ਜਿਹੜਾ ਹੈ ਕੱਢਣ ਜਾ ਰਹੇ।
ਦੱਸ ਦਈਏ, ਚੋਣ ਤਰੀਕਾਂ ਦਾ ਐਲਾਨ ਹੁੰਦੇ ਹੀ ਚੋਣ ਜ਼ਾਬਤਾ ਲੱਗ ਚੁੱਕਿਆ ਹੈ ਅਤੇ ਚੋਣ ਜ਼ਾਬਤੇ ਤੋਂ ਬਾਅਦ ਕਿਸੇ ਵੀ ਸਰਕਾਰੀ ਜਗ੍ਹਾ ਤੇ ਕੋਈ ਪ੍ਰੋਗਰਾਮ ਨਹੀਂ ਕੀਤਾ ਜਾ ਸਕਦਾ ਅਤੇ ਨਾ ਹੀ ਕਿਸੇ ਪ੍ਰਾਈਵੇਟ ਜਗ੍ਹਾ ਤੇ ਬਿਨਾਂ ਪਰਮਿਸ਼ਨ ਤੋਂ ਕੋਈ ਪੋਸਟਰ ਜਾਂ ਫਿਰ ਹੋਰਡਿੰਗਸ ਲਗਾਏ ਜਾ ਸਕਦੇ ਨੇ। moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।